ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਬਾਕੀ ਸਪਰੇਅ ਕਰੀ ਤੀ ਆਪਾਂ ਮੱਕੀ ਤੇ ਕੱਖਾਂ ਦੀ, ਤੇ ਕੱਖ ਹੋ ਚੱਲੇ ਪੀਲੇ ਜੇ, ਦੇਖੋ ਫੁੱਕ ਚੱਲੇ ਸਾਰੀ। 2 ਦਿਨ 'ਚ ਐਨ ਸਮਾਰ ਕੇ ਚੰਗੀ ਤਰ੍ਹਾਂ ਫੁੱਕ ਜਾਣਗੇ, ਫਿਰ ਲਾ ਕੇ ਪਾਣੀ ਪਾਵਾਂਗੇ ਰੇਹ 'ਚ। ਬਾਕੀ ਗੰਨਾ ਵੀ ਲੋਡ ਕਰਨ ਲੱਗ ਗਏ ਬੰਦੇ ਟਰਾਲੀ 'ਚ, ਤੇ ਸਵੇਰੇ ਆਪਾਂ ਸਰੋਂ ਵਢਾਤੀ ਤੀ। ਬਾਕੀ ਜਿਹੜੀ ਹਰੀ ਆ ਖੜੀ ਆ ਉਹ ਛੱਡ ਲਈ ਹਲੇ, ਬਾਕੀ ਸ਼ਾਮ ਨੂੰ ਇਕੱਠੀ ਕਰਵਾ ਦਾਂਗੇ। ਬਾਕੀ ਕਰੋ ਚੈੱਕ ਮੱਕੀ ਵੀ ਕਿਵੇਂ ਖੜੀ ਆ। ਇਹ ਆਪਣੀ 1368 ਬੀਜ ਆ ਮੱਕੀ ਦਾ, ਦਾਨਵੀਰ ਵਾਲਿਆਂ ਦੀ। ਬਾਕੀ 2 ਕੁ ਦਿਨ ਤੱਕ ਹਲੇ ਭਰਾਂਗੇ ਚੰਗੀ ਤਰ੍ਹਾਂ, ਕੱਖ ਫੁੱਕ ਜਾਣਗੇ ਫਿਰ। ਤੇ ਬਾਕੀ ਚਾਹੇ ਪਾਣੀ ਤੋਂ ਪਹਿਲਾਂ ਯੂਰੀਆ ਲਾ ਦਾਂਗੇ, ਚਾਹੇ ਪਾਣੀ ਲੱਗੇ ਤੋਂ ਬਾਅਦ। ਇਹ ਚ ਮੋਥਾ ਅਰ ਬਾਥੂ ਬਹੁਤ ਜ਼ਿਆਦਾ ਤੀ ਆ, ਸਾਰਾ ਬਾਥੂ ਏ ਖੜਾ ਤੀ ਇਹ ਚ। ਦੇਖੋ ਕਮਲਾਤਾ ਜਮਾਂ ਹੀ। ਆਹ ਖੇਤ ਚ ਬਾਥੂ ਜ਼ਿਆਦਾ, ਪਰਲੇ ਚ ਤਾਂ ਕੱਖੇ ਦੀ ਬਰੀਕ ਜਿਹਾ, ਬਰੀਕ ਪੱਤਿਆਂ ਵਾਲਾ। ਬਾਕੀ ਕਰਾਉਣੇ ਆ ਟਰਾਲੀ ਲੋਡ ਗੰਨੇ ਦੀ ਬੰਦਿਆਂ ਤੋਂ ਕੋਲ ਖੜ ਕੇ ਵੀ ਸਹੀ ਲੋਡ ਕਰਨ। ਹੋਏ ਨੇ ਜੀ ਬੰਦੇ ਗੰਨਾ ਲੋਡ ਕਰਨ ਟਰਾਲੀ 'ਚ। ਬਾਕੀ ਵੱਢਣ ਤੋਂ ਰਹਿੰਦਾ ਹਲੇ ਥੋੜਾ ਜਿਹਾ ਪਰਲੇ ਪਾਸੇ, ਉਹ ਸੜਕ ਕੰਨੀ ਰਹਿੰਦਾ ਏ। ਬਾਕੀ ਕੱਲ ਨੂੰ ਵੱਢ ਕੇ ਇੱਕ ਟਰਾਲੀ ਹੋਰ ਕਰ ਦੇਣਗੇ ਲੋਡ। ਤੇ ਆਪਾਂ ਬੜੀ ਟਰਾਲੀ ਦਾ ਹੀ ਲਾ ਲਿਆ ਤੀ ਬੈੱਡ, ਵੀ ਇਹ 'ਚ ਮਾਲ ਜ਼ਿਆਦਾ ਵਗ ਜਾਂਦਾ। ਪਹਿਲਾਂ 14 ਫੁੱਟੀ ਨਾਲੇ ਸੱਟ ਰਹੇ ਤੀ, ਇਹ ਆਪਣੀ 19 7.25 ਆ, ਇਹ 'ਚ ਵਗ ਜੂਗਾ 250 ਕੁਆਂਟਲ ਦਾ ਏੜ ਗੇੜ। ਬਾਕੀ ਸਲਾਣਾ ਮਿੱਲ 'ਚ ਲੈ ਕੇ ਜਾਣਾ, ਆਪਣੇ ਕੋਲੇ ਆ ਮਿੱਲ। ਤੇ ਮਿੱਲ ਦਾ ਵੀ ਟਾਈਮ ਹੋ ਗਿਆ ਬੰਦ ਹੋਣ ਦਾ, ਇਸੇ ਕਰਕੇ ਲੇਬਰ ਵਾਲੇ ਕਹਿੰਦੇ ਵੀ ਦੋਏ ਟਰਾਲੀਆਂ ਭਰ ਦਿੰਦੇ ਆ ਜਿੰਨਾ ਵੀ ਹੈਗਾ ਗੰਨਾ, ਫਿਰ ਉਹ ਹਿਸਾਬ ਨਾਲ ਕੰਮ ਛੇਤੀ ਨਿਬੜੂਗਾ। ਬਾਕੀ ਟਰਾਲੀ ਕਰਦੇ ਆ ਗਾਹਾਂ। ਹਾਂ ਠੇਕੇਦਾਰ, ਗਾਹਾਂ ਕਰਨੀ ਆ? ਇਹ 'ਚ ਪਾ ਦਿਓ ਜਿੰਨਾ ਪੈਂਦਾ, ਇਹ ਬੜੀ ਟਰਾਲੀ ਆ।
ਉਹ ਦੂਈ ਛੋਟੀ ਟਰਾਲੀ 'ਚ ਪਾ ਲਾਂਗੇ।
छोटी ट्राली भी फुल हो जाएगा। मिल कब बंद होगा?
ਇਹ 'ਚ ਪਾ ਦੇ, ਉਹ ਹਿਸਾਬ ਨਾਲ ਪਾ ਦੇ ਵੀ ਰਹੇ ਨਾ ਗੰਨਾ।
नहीं, नहीं, 300 कुंटल पा देंगे।
दादाजी, मिल कब बंद होगा?
ਬਾ ਹੋਣੇ ਵਾਲੀ ਆ, ਤਿਆਰੀ ਹੈ, ਗੰਨਾ ਰੁਕ ਗਿਆ ਜਦੇ ਕਰ ਦੇਣੀ ਆ ਬੰਦ। ਹੈਂ? ਤਾਰੀਖ ਹੋ ਜੂਗੀ ਉਹੀ 4-5 ਦਿਨ ਤੱਕ। ਤਾਰੀਖ ਦਾ ਨਹੀਂ ਪਤਾ ਕਿੰਨੀ ਨੂੰ ਹੋਊਗੀ। ਬਾਕੀ ਕਰਾਂਗੇ, ਹਾਂ। ਦੇਖ ਕੇ ਲਵਾ ਲਾ, ਉੱਥੇ ਨੂੰ ਕਰ ਦਨੇ ਆ। ਉਹ ਫੱਟਾ ਲਾ ਦੋ।
लाइक करें, फॉलो करें।
ਹਾਂ, ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਬੰਦੇ ਪੂਰੇ ਖੁਸ਼ ਰਹਿੰਦੇ ਨੇ, ਘੈਂਟ ਬੰਦੇ ਨੇ ਪੂਰੇ। ਬਾਕੀ ਇੱਕ ਗੇਟ ਲਾਤਾ ਇਹਨਾਂ ਨੇ ਤੇ ਦੂਆ ਗੇਟ ਲਾਉਣ ਲੱਗੇ ਹੋਏ ਨੇ। ਲੋਡ ਕਰਦਾ ਬੰਦਾ ਇਹੀ ਜਿਹੜਾ ਉੱਪਰ ਗੰਡਾਸਾ ਚਲਾਉਂਦਾ। ਐਨ ਸਹੀ ਲੋਡ ਕਰਨੀ ਆ, ਵੱਧ ਘੱਟ ਨਹੀਂ ਸਾਈਡਾਂ ਤੋਂ ਰੱਖਣਾ, ਐਨ ਵਧੀਆ ਤਰੀਕੇ ਨਾਲ। ਠੀਕ ਆ?
ठीक है। ਵਧੀਆ, ਵਧੀਆ, ठीक है, एकदम सेट करे लगा।
कर
दे, कर दे।
ਫੱਟਾ ਲਾਤਾ। ਇੱਕ ਚੂਹੇ ਦੀਆਂ ਖੱਡਾਂ ਬਹੁਤ ਜ਼ਿਆਦਾ ਨੇ, ਦੇਖ ਕੇ ਖੜਾਉਣੀ ਪਊਗੀ ਟਰਾਲੀ, ਕਿਤੇ ਖੜੀ ਹੋ ਬਹਿ ਜਾਵੇ। ਖੇਤ ਤਾਂ ਹੈਗਾ ਸੁੱਕਾ ਹੀ ਹੇਠੋਂ। ਦੇਖ ਕੇ ਖੜਵਾ ਲਓ ਕਿੱਥੇ ਖੜਾਉਣੀ ਆ। ਆ ਖੜ ਗਿਆ। ਪੱਤੀ ਦੇ ਖੜਾ ਲਈਂ ਟਾਇਰ, ਪੱਤੀ ਦੇ। ਠੀਕ ਆ, ਕਰ ਦੋ ਲੋਡ ਫੇਰ ਹਿੰਮਤ ਨਾਲ, ਟੋਚਨ ਪਾ ਕੇ ਕੱਢਾਂਗੇ ਸ਼ਾਮ ਨੂੰ। ਪਾ ਦੋ ਜਿੰਨਾ ਪੈਂਦਾ। ਬਾਕੀ ਕੱਲ੍ਹ ਨੂੰ ਇਹ ਸਾਰਾ ਵੱਢ ਹੋਊਗਾ ਨਾ, ਕੱਲ੍ਹ ਨੂੰ ਨਿਬੜ ਜੂ।
ਨਿਬੜ ਜੂ ਸਰਦਾਰ ਜੀ, कल तो, कल नहीं, परसों ਨਿਬੜ ਜੂ।
ਪਰਸੋਂ ਨਿਬੜ ਜੂ ਨਾ?
हाँ जी।
ਇੱਕ ਪਰਸੋਂ ਨੂੰ ਟਰਾਲੀ ਭਰੇਂਗੇ ਫਿਰ?
हाँ जी।
ਠੀਕ ਆ, ਕਰ ਦੋ ਫਿਰ। ਆ ਸਾਰਾ ਪੈ ਜੂ ਅੱਜ ਸਾਰੀ, ਹੈ ਨਾ, ਜਿੰਨੀ ਭਰੀ ਆ।
ਠੇਕੇਦਾਰ ਆ ਤਾਂ ਪੈ ਜੂ। ਹਾਂ ਠੇਕੇਦਾਰ, ਸੁਣਦਾ ਹੀ ਠੇਕੇਦਾਰ ਦਾ। ਪੈ ਜੂ ਸਾਰੀ ਇਹ?
हाँ, ਪੈ ਜੂਗੀ।
ਪਾ ਦੋ, ਪਾ ਦੋ।
बस चलते रहेगा। हाँ, बोले कि ट्राली फंस गया है यहाँ पर। और चल, दर्शकों को दिखाना है, ट्राली फंस गया यहाँ पर। देखो कितना ट्राली है, देखो कितना ट्राली है, देखो दर्शक, <laughs> कितना ऊंचाई ट्राली भरा है। ट्राली फंस गया बुरी तरह से। और ट्राली फंसा है, देखो टायर कैसे घूमता है ऊपर नीचे। ऊपर नीचे घूम रहा है। बहुत, ओहो, फंस गया बहुत ट्राली। वो देख ट्राली कितना <laughs> इंजन चक देता है मुड़े। पूरा तरह से फंसा ट्राली। हाँ, हाँ, ट्राली पूरा तरह से फंसा ट्राली। यार देख कितना इंजन तेज भाई कर रहा है। पूरा टोचन पा के निकलेगा अब ट्राली। सरदार को फोन कर दे, टोचन ले आएगा, ट्राली सब निकलेगा, ऐसे नहीं निकलेगा ट्राली पूरा।
ਲਿਆ ਕੇ ਥੋੜਾ ਜਿਹਾ ਉਹ ਕਰਨਾ ਪੈਣਾ।
हाँ, ले आप सरदार को फोन कर।
ਚੱਲਦੀ ਹੈ ਜੀ ਗੰਨੇ ਦੀ ਭਰਾਈ। ਲਾਗੇ ਪੰਜ ਕੁ ਗੇੜ ਲਾਗੇ ਟਰਾਲੀ 'ਚ, ਤੇ ਬਾਕੀ ਜਿੰਨਾ ਪੈਂਦਾ ਪਾਵਾਂਗੇ ਗੰਨਾ ਟਰਾਲੀ 'ਚ, ਜਿੰਨਾ ਹੀ ਮੰਨ ਲਓ ਇਹਨਾਂ ਦਾ ਵੱਢਿਆ ਰੱਖਿਆ ਹੋਇਆ ਲੇਬਰ ਵਾਲਿਆਂ ਦਾ। ਤੇ ਟਰਾਲੀ ਕੱਢ ਲਈ ਤੀ ਆਪਾਂ ਉੱਥੋਂ ਜਿੱਥੇ ਫਸੀ ਹੋਈ ਤੀ। ਆਹ ਟਰਾਲੀ ਦਾ ਮਾਲ ਕਾਫੀ ਲੈ ਜਾਣਾ ਚੱਕ ਕੇ। ਥੋੜਾ ਜਿਹਾ ਦਾਬੂ ਰੱਖਣਾ ਟਰਾਲੀ, ਠੀਕ ਆ?
ਠੀਕ ਹੈ।
ਹਾਂ, ਵਜਨ ਨਹੀਂ ਹੈਗਾ ਟਰੈਕਟਰ ਦਾ ਟਾਇਰ ਤੇ, ਡਾਲੇ ਤੇ ਮਾਲ ਪਾਉਣ ਕਰਕੇ ਥੋੜੀ ਜਿਹੀ ਲਾਲੂ ਹੋ ਜਾਂਦੀ ਆ ਟਰਾਲੀ। ਆਹ ਦੇਖੋ ਉਰੇ ਟਰੈਕਟਰ ਨੇ ਸਲਿੱਪ ਮਾਰੇ ਹੋਏ। ਤੇ ਪੱਤੀ ਹੇਠ, ਜਿੱਥੇ ਪੱਤੀ ਪਈ ਆ ਗੰਨੇ ਦੀ, ਉੱਥੇ ਗਿੱਲਾ ਹੈ ਹੇਠਾਂ। ਮੈਂ ਮੀਂਹ ਮੂੰਹ ਪੈ ਕੇ ਹਟਿਆ ਹੋਊਗਾ, ਉਹ ਹਿਸਾਬ ਨਾਲ ਧੁੱਪਾਂ ਹੀ ਲੱਗਦੀ, ਨਾ ਹਵਾ ਲੱਗਦੀ ਹੈ ਹੇਠਾਂ। ਇੱਕ ਇੱਧਰ ਟਾਇਰ ਬਹਿ ਗਿਆ ਸੀ, ਇੱਕ ਇੱਧਰਲੇ ਪਾਸੇ ਬਹਿ ਗਿਆ ਸੀ। ਬਾਕੀ ਦੂਏ ਬੰਦੇ ਲੱਗੇ ਹੋਏ ਨੇ ਗੰਨਾ ਵੱਢਣ, ਕੁਛ ਬੰਦੇ ਲੋਡ ਕਰਦੇ ਨੇ ਟਰਾਲੀ। ਬਸ ਲਾ ਤਕਰੀਬਨ ਪਏ ਗਿਆ, ਥੋੜੀਆਂ ਹੀ ਭਰੀਆਂ ਰਹਿੰਦੀਆਂ ਹੋਣਗੀਆਂ ਉੱਧਰ। ਬਾਕੀ ਤੋਤੀ ਚੂਪ ਰਿਹਾ ਗੰਨਾ। ਮਿੱਠਾ ਹੈ ਕਿਵੇਂ ਆ?
ਮਿੱਠਾ। ਮਿੱਠਾ।
ਪੂਰਾ?
ਹਾਂ।
ਇਹ ਵੀ ਬੰਦਾ ਘੈਂਟ ਆ ਆਪਣਾ ਪੂਰਾ। ਤੋਤੀ ਆ ਇਹਦਾ ਨਾਂ।
ਟੋਚਨ ਪਾ ਕੇ ਕੱਢਣੀ ਪਊ ਕੇਰਾਂ ਤਾਂ ਹਨਾ ਦੋਧੀ ਟਰਾਲੀ, ਹੈਂ? ਇੱਕਣ ਤਾਂ ਹੀ ਨਿਕਲਦੀ।
ਨਾ, ਦਿੱਲਾ।
ਹੈਂ?
ਦਿੱਲਾ।
ਉਹ ਤੇ ਪਹਿਲਾਂ ਫਸ ਗਈ ਸੀ ਟਰਾਲੀ। ਬੜਾ ਟਰੈਕਟਰ ਲਈਏ ਛੋਟੇ ਨਾਲੇ?
ਬੇੜਾ ਲਿਆ ਜੀ।
ਹੈਂ?
ਬੇੜਾ।
ਠੀਕ ਆ, ਤੇ ਕੱਲ੍ਹ ਨੂੰ ਫਿਰ ਰੇਹ ਰੂ ਪਾਉਣੇ ਆ ਮੱਕੀ 'ਚ, ਪਵਾਏਗਾ? ਤੇ ਫਿਰ ਪਾਣੀ ਵੀ ਲਾਉਣਾ ਫਿਰ ਆਪਾਂ ਉੱਧਰ।
ਪਾ ਲਾ।
ਹੈਂ?
ਪਾਣੀ ਲਾ ਲਾ।
ਹੋਰ ਸੁਣਾ।
ਜੀ ਆ।
ਵਿਹਲਾ ਤੀ ਅੱਜ?
ਹਾਂ।
ਅੱਛਾ। ਮਨਾ?
ਮਨਾ ਦੇ ਆਇਆ।
ਅੱਛਾ, ਅੱਛਾ, ਕਿੱਥੇ?
ਕੀ ਵਿੱਥਾ। ਚੈਨਲ ਨੂੰ ਫੋਲੋ ਕਰੋ।
ਦੁਬਾਰਾ ਕਹਿ।
ਚੈਨਲ ਨੂੰ ਫੋਲੋ ਕਰੋ।
ਕਹਿ ਚੈਨਲ ਨੂੰ ਫੋਲੋ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ, ਕਹਿ ਦੇ।
ਵੀਡੀਓ ਪੂਰੀ ਦੇਖਿਆ ਕਰੋ।
ਹਾਂ।